ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਫਿਰ ਤੋਂ ਲੈ ਕੇ ਆ ਚੁੱਕੇ ਹਾਂ ਕੱਟ ਪੀਸ, ਉਹ ਵੀ ਰਸੀਆ ਕੰਪਨੀ ਦੇ ਤੇ ਦਾਸ ਕੰਪਨੀ ਦੇ। ਦੋ ਤਰ੍ਹਾਂ ਦੇ ਤੁਹਾਨੂੰ ਸ਼ੋਅ ਕਰਾਂਗੇ ਕੱਟ ਪੀਸ ਅੱਜ ਜੀ। ਰਸੀਆ ਕੰਪਨੀ ਦੇ ਕੋਟਨ ਲੋਨ ਦੇ ਕੱਟ ਪੀਸ ਜੀ, ਦਾਸ ਕੰਪਨੀ ਦੇ ਲਿਵੀਆ ਕੋਟਨ ਦੇ ਕੱਟ ਪੀਸ। ਦੋਨੇ ਹੈਗੇ ਕੋਟਨ ਸਟੱਫ ਜੀ। ਕੱਟ ਪੀਸਾਂ ਦੇ ਵਿੱਚ ਡਿਜੀਟਲ ਮਾਲ ਰਹੂਗਾ ਜੀ। ਸੌ ਰੁਪਏ ਮੀਟਰ ਰੇਟ, ਦੋਨਾਂ ਬ੍ਰਾਂਡ ਦਾ ਰੇਟ ਕੱਟ ਪੀਸਾਂ ਚ ਰਹੂਗਾ ਸੌ ਰੁਪਏ ਮੀਟਰ। ਦੋ ਮੀਟਰ ਦਾ ਪੀਸ ਬਣੂਗਾ ਦੋ ਸੌ, ਢਾਈ ਮੀਟਰ ਦਾ ਢਾਈ ਸੌ, ਤਿੰਨ ਮੀਟਰ ਦਾ ਤਿੰਨ ਸੌ, ਸਾਢੇ ਤਿੰਨ ਮੀਟਰ ਦਾ ਸਾਢੇ ਤਿੰਨ ਸੌ, ਚਾਰ ਮੀਟਰ ਦਾ ਸਾਢੇ ਚਾਰ ਸੌ, ਸਵਾ ਚਾਰ ਮੀਟਰ ਦਾ ਸਵਾ ਚਾਰ ਸੌ, ਪੰਜ ਮੀਟਰ ਦਾ ਪੰਜ ਸੌ। ਹਾਂਜੀ, ਕੋਟਨ ਲੋਨ ਅਤੇ ਲਿਵੀਆ ਕੋਟਨ ਦੋ ਬ੍ਰਾਂਡ ਕੱਲ੍ਹ ਕੀਤੇ ਜਾਣਗੇ ਓਪਨ ਜੀ। ਮੈਗਾ Brand ਸੇਲ ਕਹਿ ਸਕਦੇ ਹਾਂ ਆਪਾਂ ਜੀ। ਕੱਲ੍ਹ ਦੋ ਤਰ੍ਹਾਂ ਦੇ ਬ੍ਰਾਂਡ ਓਪਨ ਕੀਤੇ ਜਾਣਗੇ ਸ਼ੋਪ ਤੇ ਛੇ ਜੂਨ ਨੂੰ ਜੀ। ਤਾਰੀਖ ਨੋਟ ਕਰ ਲਓ ਜੀ, ਛੇ ਜੂਨ, ਸਮਾਂ ਹੈਗਾ ਜੀ ਸਵੇਰੇ ਅੱਠ ਵਜੇ। ਛੇ ਜੂਨ ਨੂੰ ਸਵੇਰੇ ਅੱਠ ਵਜੇ ਦੋ ਬ੍ਰਾਂਡ ਕੱਟ ਪੀਸਾਂ ਦੇ ਵਿੱਚ ਖੋਲ੍ਹੇ ਜਾਣਗੇ ਜੀ। ਰਸੀਆ ਦਾ ਕੱਪੜਾ ਕੋਟਨ ਲੋਨ ਜੀ, ਦਾਸ ਕੰਪਨੀ ਦਾ ਲਿਵੀਆ ਕੋਟਨ, ਦੋ ਤਰ੍ਹਾਂ ਦੇ ਬ੍ਰਾਂਡ ਓਪਨ ਕੀਤੇ ਜਾਣਗੇ ਤੇ ਦੋਨੋਂ ਕੱਪੜੇ ਦਾ ਰੇਟ ਰਹੂਗਾ ਸੌ ਰੁਪਏ ਮੀਟਰ। ਤੇ ਹਾਂਜੀ, ਤੁਹਾਨੂੰ ਕਰਦੇ ਹਾਂ ਸਟਾਰਟ ਜੀ। ਪਹਿਲਾਂ ਸ਼ੋਅ ਕਰਦੇ ਹਾਂ ਰਸੀਆ ਦੇ ਜੋ ਮਾਲ ਹੈ ਜੀ, ਰਸੀਆ ਦਾ ਕੋਟਨ ਲੋਨ ਦਾ ਮਾਲ ਤੁਹਾਨੂੰ ਕਰਾਂਗੇ ਸ਼ੋਅ ਜੀ। ਹਾਂਜੀ, ਓਪਨ ਕਰ ਰਹੇ ਹਾਂ ਜੀ ਕੋਟਨ ਲੋਨ ਦਾ ਮਾਲ ਜੀ, ਰਸੀਆ ਬ੍ਰਾਂਡ ਦਾ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਦਾਸ ਕੰਪਨੀ ਦੇ ਕੱਟ ਪੀਸ ਜੀ। ਦੋਨਾਂ ਦਾ ਇੱਕ ਇੱਕ ਪਾਰਸਲ ਹੈ ਜੀ। ਸਵੇਰੇ ਸਹੀ ਕਰਾਂਗੇ ਅੱਠ ਵਜੇ ਓਪਨ ਜੀ। ਆਨਲਾਈਨ ਸਰਵਿਸ ਨਹੀਂ ਹੈ। ਤੁਹਾਨੂੰ ਸਭ ਨੂੰ ਇੱਕ ਰਿਕੁਐਸਟ ਕਰਨੀ ਚਾਹੁੰਦਾ ਹੈ, ਕੋਈ ਵੀ ਪਲੀਜ਼ ਸਾਨੂੰ ਆਨਲਾਈਨ ਪੀਸ ਰੱਖਣ ਲਈ ਨਾ ਕਹੋ। ਜੋ ਸ਼ੋਪ ਤੇ ਵਿਜ਼ਿਟ ਕਰ ਸਕਦਾ, ਪਲੀਜ਼ ਸ਼ੋਪ ਤੇ ਵਿਜ਼ਿਟ ਕਰਕੇ ਉਹ ਵਿਜ਼ਿਟ ਕਰਨ ਜੀ, because ਅਸੀਂ ਨਹੀਂ ਰੱਖ ਸਕਦੇ, ਕਿਉਂਕਿ ਅਲੱਗ-ਅਲੱਗ ਉਹ ਹੁੰਦੇ ਆ ਜੀ ਕੱਟ ਪੀਸ। ਕੋਈ ਦੋ ਮੀਟਰ ਦਾ ਹੁੰਦਾ, ਕੋਈ ਢਾਈ ਮੀਟਰ ਦਾ, ਕੋਈ ਤਿੰਨ ਮੀਟਰ ਦਾ, ਕੋਈ ਸਾਢੇ ਤਿੰਨ ਮੀਟਰ ਦਾ। ਇਹਨਾਂ ਦੇ ਉੱਤੇ ਲਿਖਿਆ ਨਹੀਂ ਹੁੰਦਾ, ਇਹ ਮਿਣਨੇ ਪੈਂਦੇ ਆ ਸਾਰੇ ਪੀਸ ਜੀ, ਕਿਹੜਾ ਕਿੰਨੇ ਮੀਟਰ ਦਾ। ਤੇ ਇਸ ਕਰਕੇ ਅਸੀਂ ਆਨਲਾਈਨ ਨਹੀਂ ਇਹ ਪ੍ਰੋਵਾਈਡ ਕਰਵਾ ਸਕਦੇ ਕੱਟ ਪੀਸ ਜੀ। ਹਾਂਜੀ, ਇਹ ਕੋਟਨ ਲੋਨ ਦੇ ਕੱਟ ਪੀਸ ਹੈ ਜੀ, ਜੋ ਅਸੀਂ ਕਰਾਂਗੇ ਓਪਨ ਜੀ ਕੱਲ੍ਹ। ਬ੍ਰਾਂਡ ਕੋਟਨ ਲੋਨ ਜੀ, ਡਿਜ਼ਾਈਨ ਦੇਖੀ ਚੱਲੋ ਤੁਸੀਂ।
ਹਾਂਜੀ, ਇਸ ਦੇ ਵਿੱਚ ਬੜੇ ਪਨੇ ਦੇ ਕੱਟ ਪੀਸ ਵੀ ਆਏ ਆ ਜੀ। ਮੈਂ ਇੱਕ ਤੁਹਾਨੂੰ ਕਹਿਣਾ ਚਾਹੂੰਗਾ ਜੀ, ਜੋ ਇਹਦੇ ਵਿੱਚ ਬੜੇ ਪਨੇ ਦੇ ਕੱਟ ਪੀਸ ਹੈ, ਉਹਨਾਂ ਦਾ ਰੇਟ ਰਹੂਗਾ ਇੱਕ ਸੌ ਪੰਜਾਹ ਰੁਪਏ ਮੀਟਰ ਜੀ। ਉਹ ਕੱਪੜਾ ਰੇਟ ਓਨਾ ਹੀ ਰਹੂਗਾ ਜੀ। ਦੇਖੋ, ਸਾਢੇ ਤਿੰਨ ਮੀਟਰ ਦਾ ਸੂਟ ਬਣਦਾ ਜੀ, ਸਾਢੇ ਤਿੰਨ ਮੀਟਰ ਦਾ ਸੂਟ ਹੋ ਗਿਆ ਜੀ ਪੰਜ ਸੌ ਰੁਪਏ ਦਾ, ਅਤੇ ਜੇ ਪੰਜ ਮੀਟਰ ਦਾ ਸੂਟ ਹੈ ਜੀ ਤਾਂ ਸੌ ਰੁਪਏ ਮੀਟਰ ਹੈ ਜੀ। ਇਹ ਮਾਲ ਹੈ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਹ ਹੈਗਾ ਕੋਟਨ ਲੋਨ ਦਾ ਮਾਲ ਜੀ, ਸੌ ਰੁਪਏ ਮੀਟਰ 'ਚ ਹੈ। ਜੇ ਇਹਨਾਂ 'ਚ ਕੋਈ ਬੜੇ ਪਨੇ ਦਾ ਕੱਟ ਪੀਸ ਹੋਇਆ ਜੀ, ਉਸ ਦਾ ਰੇਟ ਰਹੂਗਾ ਇੱਕ ਸੌ ਪੰਜਾਹ ਰੁਪਏ ਮੀਟਰ ਜੀ, ਕਿਉਂਕਿ ਉਹ ਕੱਪੜਾ ਵੀ ਘੱਟ ਲੱਗਣਾ ਹੈ ਜੀ, ਇਸ ਕਰਕੇ ਉਹਦਾ ਰੇਟ ਜ਼ਿਆਦਾ ਹੁੰਦਾ ਜੀ। ਅਤੇ ਜੇ ਸਵਾ ਗਜ ਪਨੇ ਦਾ ਮਾਲ ਹੋਇਆ ਜੀ ਤਾਂ ਸੌ ਰੁਪਏ ਮੀਟਰ ਹੀ ਰੇਟ ਰਹੂਗਾ ਜੀ। ਇਸ ਤੋਂ ਬਾਅਦ ਅਸੀਂ ਤੁਹਾਨੂੰ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖ ਲਿਓ, because ਇਸ ਤੋਂ ਬਾਅਦ ਅਸੀਂ ਤੁਹਾਨੂੰ ਸ਼ੋਅ ਕਰਨਾ ਹੈ ਜੀ ਦਾਸ ਕੰਪਨੀ ਦੇ ਕੱਟ ਪੀਸ ਜੀ। ਤੁਸੀਂ ਆਹ ਕੱਟ ਪੀਸ ਦੇਖ ਸਕਦੇ ਹੋ ਰਸੀਆ ਕਾਟਨ ਲੋਨ ਦੇ ਸੌ ਰੁਪਏ ਮੀਟਰ ਦੇ ਵਿੱਚ। ਜੇ ਇਹਨਾਂ 'ਚ ਕੋਈ ਬੜੇ ਪਨੇ ਦੇ ਕੱਟ ਪੀਸ ਹੋਏ ਜੀ, ਉਹਨਾਂ ਦਾ ਰੇਟ ਰਹੂਗਾ ਜੀ ਇੱਕ ਸੌ ਪੰਜਾਹ ਰੁਪਏ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣ ਲਿਆ ਕਰੋ, because video ਦੇ ਵਿੱਚ ਐਂਡ ਤੇ ਸਟਾਰਟਿੰਗ ਤੇ ਬਹੁਤ ਕੁਝ ਦੱਸਿਆ ਹੁੰਦਾ ਹੈ ਜੀ, ਸਮਾਂ ਦੱਸਿਆ ਹੁੰਦਾ ਹੈ ਜੀ, ਪ੍ਰਾਈਸ ਦੱਸਿਆ ਹੁੰਦਾ ਹੈ। ਕਸਟਮਰ ਕਈ ਵਾਰ ਰੇਟ ਪੁੱਛਣ ਲੱਗ ਜਾਂਦਾ ਕਿ ਇਹਨਾਂ ਦਾ ਰੇਟ ਕੀ ਹੈ, ਜਦੋਂ ਕਿ ਅਸੀਂ ਰੇਟ ਮੈਂਸ਼ਨ ਕੀਤਾ ਹੁੰਦਾ ਸਟਾਰਟਿੰਗ ਤੇ ਵੀ, ਵਿਚਕਾਰ ਵੀ, ਐਂਡ ਤੇ ਵੀ। ਇਹ ਸਾਰੇ ਪੀਸ ਹੈ ਜੀ, ਬਹੁਤ ਪਿਆਰੇ ਪੀਸ ਹੈ ਹਮੇਸ਼ਾ ਦੀ ਤਰ੍ਹਾਂ ਰਸੀਆ ਬ੍ਰਾਂਡ ਦੇ। ਸੀਕੁਐਂਸ ਵਰਕ ਦਾ ਮਾਲ ਵੀ ਵਿੱਚ ਆਇਆ ਜੀ। ਜੇ ਬੜੇ ਪਨੇ ਦਾ ਹੋਇਆ ਡੇਢ ਸੌ ਰੁਪਏ ਮੀਟਰ ਹੈ ਜੀ। ਹਾਂਜੀ, ਮਾਲ ਬਹੁਤ ਹੀ ਪਿਆਰਾ ਹੈ ਜੀ। ਹੁਣ ਅਸੀਂ ਤੁਹਾਨੂੰ ਖੋਲ ਰਹੇ ਹਾਂ ਜੀ ਦਾਸ ਕੰਪਨੀ ਦੇ ਕੱਟ ਪੀਸ ਜੀ। ਡਿਜ਼ਾਈਨ ਸਾਰੇ ਸੋਹਣੇ ਹੈ ਜੀ, ਕੋਟਨ ਲੋਨ ਦੇ ਸਾਰਾ ਡਿਜ਼ਾਈਨਿੰਗ ਓਕੇ ਹੈ ਜੀ। ਇਹ ਮਾਲ ਹੈ ਜੀ। ਹਾਂਜੀ, ਹੁਣ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ, ਆਹ ਦੇਖੋ ਜੀ, ਦਾਸ ਕੰਪਨੀ ਦਾ ਮਾਲ ਹੈ ਜੀ, ਤੇ ਇਸ ਤੇ ਆਇਆ ਸਾਡੇ ਕੱਟ ਪੀਸ ਜੀ। ਹੁਣ ਅਸੀਂ ਖੋਲ੍ਹਦੇ ਹਾਂ, ਦੇਖਦੇ ਹਾਂ ਕੀ ਮਾਲ ਭੇਜਿਆ ਕੰਪਨੀ ਨੇ ਸਾਨੂੰ ਜੀ। ਦੇਖੋ ਜੀ, ਖੋਲੋ, ਬੰਦ ਮੁੱਠਾ ਖੋਲੋ, ਬਸ ਇੱਥੇ ਰੱਖੀ ਚੱਲੋ। ਲੀਵੀਆ ਕਾਟਨ, ਮੈਂ ਤੁਹਾਨੂੰ ਕਿਹਾ ਹੀ ਸੀ, ਲੀਵੀਆ ਕਾਟਨ ਦੇ ਆਏ ਆ ਕੱਟ ਪੀਸ ਜੀ ਆਪਣੇ ਕੋਲ ਦਾਸ ਦੇ, ਤੇ ਤੁਸੀਂ ਦੇਖ ਸਕਦੇ ਹੋ ਲੀਵੀਆ ਕਾਟਨ ਬਾਏ ਸਿਮਰ। ਇਹ ਦਾਸ ਕੰਪਨੀ ਦੇ ਸੋਹਣੇ ਸੋਹਣੇ ਡਾਰਕ ਰੰਗਾਂ ਦੇ ਵਿੱਚ ਰਹੂਗਾ ਜੀ। ਵੀਡੀਓ ਅਸੀਂ ਅੱਜ ਜਲਦੀ ਪਾ ਰਹੇ ਹਾਂ ਜੀ, ਤੇ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਓ ਵੀਡੀਓ ਨੂੰ ਜੀ।
ਇੱਕ ਪ੍ਰੋਮਿਸ ਰਿਹਾ ਜੀ, ਕੱਲ੍ਹ ਪੀਸ ਅੱਠ ਵਜੇ ਹੀ ਓਪਨ ਕੀਤੇ ਜਾਣਗੇ ਜੀ, ਕੋਈ ਪਹਿਲਾਂ ਨਹੀਂ ਕੀਤੇ ਜਾਂਦੇ। ਸਹੀ ਅੱਠ ਵਜੇ ਹੀ ਪੀਸ ਕਰਾਂਗੇ ਓਪਨ ਜੀ। ਇੰਨੀ ਸੋਹਣੀ ਪ੍ਰਿੰਟਿੰਗ ਤੇ ਇੰਨਾ ਸੋਹਣਾ ਮਾਲ ਜੀ, ਪਹਿਲੀ ਵਾਰ ਇਸ ਤਰ੍ਹਾਂ ਦੀ ਗੱਠ ਆਈ ਹੈ ਜੀ ਦਾਸ ਦੀ। ਆਹ ਦੇਖ ਸਕਦੇ ਹੋ ਤੁਸੀਂ ਲੀਵੀਆ ਕੋਟਨ ਦਾ ਮਾਲ ਜੀ, ਡਿਜ਼ਾਈਨਿੰਗ ਦੇਖੋ। ਆਹ ਮਾਲ ਦੇਖੋ ਜੀ, ਕਿੰਨਾ ਪਿਆਰਾ ਹੈ ਜੀ। ਸੋਹਣੇ ਤੋਂ ਸੋਹਣੇ ਡਿਜ਼ਾਈਨ ਤੁਹਾਨੂੰ ਦਾਸ ਦੇ ਵਿੱਚ ਮਿਲ ਜਾਣਗੇ ਜੀ। ਹਾਂਜੀ, ਇਹ ਮਾਲ ਹੈ ਦਾਸ ਦਾ ਜੀ ਜੋ ਆਇਆ ਹੈ ਜੀ। ਦਿਖਾ ਦਿਓ, ਆਹ ਡਿਜ਼ਾਈਨ ਓਪਨ ਕਰਕੇ ਦਿਖਾ ਦਿਓ। ਦੋ ਕੁ ਮਿੰਟ ਲਵਾਂਗੇ ਆਪਾਂ, ਫਿਰ ਆਪਾਂ ਵੀਡੀਓ ਨੂੰ ਕਰਾਂਗੇ ਜੀ ਸਮਾਪਤ ਜੀ। ਬਹੁਤ ਹੀ ਪਿਆਰੇ ਪਿਆਰੇ ਕਲਰ ਤੇ ਡਿਜ਼ਾਈਨਿੰਗ ਤੁਹਾਡੇ ਸਾਹਮਣੇ ਪੇਸ਼ ਹੈ ਜੀ ਦਾਸ ਕੰਪਨੀ ਦੀ। ਤੇ ਦੋ ਬ੍ਰਾਂਡ ਦੇ ਕੱਟ ਪੀਸ ਕੀਤੇ ਜਾਣਗੇ ਓਪਨ, ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ। ਮੈਗਾ Brand ਸੇਲ ਰਹਿਣੀ ਹੈ ਜੀ ਕੱਲ੍ਹ, ਦੋ ਤਰ੍ਹਾਂ ਦੇ ਬ੍ਰਾਂਡ ਕਰਾਂਗੇ ਓਪਨ ਜੀ। ਇਹੀ ਮਾਲ ਹੈ ਜੀ ਜੋ ਓਪਨ ਕੀਤਾ ਜਾਊਗਾ ਸਵੇਰੇ ਅੱਠ ਵਜੇ ਜੀ। ਹਾਂਜੀ, ਜੋ ਵੀ ਕੱਟ ਪੀਸ ਖਰੀਦਣਾ ਚਾਹੁੰਦਾ ਜੀ, ਕੱਲ੍ਹ ਜ਼ਰੂਰ ਵਿਜ਼ਿਟ ਕਰ ਲੈਣ ਜੀ, ਉਹਨਾਂ ਨੂੰ ਮਿਲ ਜਾਣਗੇ ਕੱਟ ਪੀਸ ਜੀ। ਇੱਕ ਸਾਡੇ ਕੋਲ ਬਹੁਤ ਹੀ ਪਿਆਰਾ ਮਾਲ ਇੱਕ ਹੋਰ ਆਇਆ ਜੀ, ਆਇਆ ਸੀ, ਥੋੜ੍ਹੇ ਜਿਹੇ ਪੀਸ ਬਚੇ ਜੀ, ਦੇਖ ਲਓ। ਇਹ ਹੰਡਰਡ ਪਰਸੈਂਟ ਕੋਟਨ, ਇਹ ਬੰਬੇ ਦੇ ਪੀਸ ਹੈ ਜੀ। ਇਹ ਚਾਰ ਚਾਰ ਮੀਟਰ ਦੀ ਕੱਟ ਆਉਂਦੀ ਹੈ ਇਹਨਾਂ ਪੀਸਾਂ ਦੀ ਜੀ। ਇੱਕ ਸੌ ਵੀਹ ਰੁਪਏ ਮੀਟਰ ਰੇਟ ਹੈ ਜੀ ਇਹਨਾਂ ਦਾ। ਚਾਰ ਸੌ ਅੱਸੀ ਰੁਪਏ ਦਾ ਚਾਰ ਮੀਟਰ ਦਾ ਪੀਸ ਪੈਂਦਾ ਜੀ ਇਹ। ਜੋ ਪੀਸ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਬਸ ਇਹੀ ਮਾਲ ਰਹਿ ਗਿਆ। ਇਸ ਦਾ ਮਾਲ ਸਾਡੇ ਕੋਲ ਹੋਰ ਵੀ ਆਊਗਾ ਤੇ ਤੁਹਾਡੇ ਲਈ ਇਹ ਜੋ ਅਸੀਂ ਇਹ ਮਾਲ ਆਊਗਾ ਜਦੋਂ ਵੀ, ਕਿਉਂਕਿ ਇਹ ਪ੍ਰੋਪਰ ਕੱਟ ਦੇ ਵਿੱਚ ਆਉਂਦਾ ਜੀ ਮਾਲ, ਤੇ ਇਹ ਅਸੀਂ ਤੁਹਾਡੇ ਲਈ ਔਨਲਾਈਨ ਸਰਵਿਸ ਪ੍ਰੋਵਾਈਡ ਕਰਾਵਾਂਗੇ ਨੈਕਸਟ ਟਾਈਮ ਜਦੋਂ ਇਹ ਪੀਸ ਆਉਣਗੇ ਸਾਡੇ ਕੋਲ, ਤੇ ਆਪਾਂ ਔਨਲਾਈਨ ਸੇਲ ਕਰਾਂਗੇ। ਤੇ ਜੋ ਦਾਸ ਤੇ ਰਸੀਆ ਦੇ ਪੀਸ ਆਏ, ਅਸੀਂ ਔਨਲਾਈਨ ਸੇਲ ਨਹੀਂ ਕਰਦੇ। ਹਾਂਜੀ, because ਇਹਨਾਂ ਦੇ ਵਿੱਚ ਨਾ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਹੈਗਾ ਕਿਹੜਾ ਪੀਸ ਕਿੰਨੇ ਮੀਟਰ ਦਾ। ਇਹ ਬਾਏ ਮੀਟਰ ਨਾਲ ਹੀ ਪਤਾ ਚੱਲੂ ਆਪਾਂ ਨੂੰ ਕਿ ਕਿਹੜਾ ਪੀਸ ਚਾਰ ਮੀਟਰ ਦਾ, ਕਿਹੜਾ ਪੰਜ ਮੀਟਰ ਦਾ।
ਹਾਂਜੀ, ਇੱਕ ਵਾਰ ਫਿਰ ਤੋਂ ਝਲਕ ਦੇਖ ਲਓ ਤੁਸੀਂ। ਇਹ ਇਹ ਮਾਲ ਹੈਗਾ ਜੀ ਰਸੀਆ ਦਾ, ਰਸੀਆ ਦਾ ਮਾਲ ਜੀ। ਤੇ ਇਸ ਤੋਂ ਬਾਅਦ ਮਾਲ ਹੈਗਾ ਜੀ। ਹਾਂਜੀ, ਜ਼ਿਆਦਾ ਸਮਾਂ ਨਹੀਂ ਲੈਂਦਾ ਜੀ, ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਪੋਰਟ ਕਰਨ ਲਈ। Thank you so much ਜੀ।